ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡੇ ਸਾਰਿਆਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸੋ ਲਓ ਜੀ, ਅੱਜ ਆਪਾਂ ਪਹੁੰਚੇ ਸੀਗੇ ਪਿੰਡ ਪੱਖੋ ਕਲਾ ਜਿਲਾ ਬਰਨਾਲਾ ਦੇ ਵਿੱਚ ਜੀ, ਬੋਰ ਦੇ ਵਿੱਚ ਮਾਰਨ ਕੈਮਰਾ, ਤੇ ਗੱਡੀ ਆਪਣੀ ਖੜੀ ਆ ਤੇ ਕੈਮਰਾ ਕੂਮਰਾ ਫਿੱਟ ਕਰ ਲਿਆ ਆਪਣੇ ਸਾਰਾ ਕੁਝ ਤੇ ਤਾਰ ਲਾ ਲਈ। ਤੇ ਤੁਹਾਨੂੰ ਬੋਰ ਦਿਖਾਉਣੇ, ਨਾਲ ਦੀ ਨਾਲ ਤੁਹਾਨੂੰ ਦੱਸਾਂਗੇ ਬੋਰ ਦੇ ਵਿੱਚ ਪ੍ਰੋਬਲਮ ਕੀ ਆ। ਤੇ ਆਪਣਾ ਕੈਮਰਾ ਤੇ ਕੈਮਰਾਮੈਨ ਰੈਡੀ ਨੇਗੇ। ਤੇ ਬੋਰ ਦੇ ਵਿੱਚ ਪ੍ਰੋਬਲਮ ਇਹ ਆ ਕਿ ਬੋਰ ਜੀ ਇਹ ਰੇਤਾ ਮਾਰਦਾ ਹੈਗਾ। ਤੇ ਆ ਰਿਹਾ ਜੀ ਆਪਣਾ ਬੋਰ, ਤੇ ਬੋਰ ਰੇਤਾ ਮਾਰਦਾ ਤੇ ਆਪਾਂ ਜਿਵੇਂ ਕਿ ਖੇਲ ਦੇ ਵਿੱਚ ਪਿਆ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਮਸ਼ੀਨ ਲੱਗੀ ਹੋਈ ਆ ਬਾਈ ਦੀ, ਤੇ ਪਾ ਕੇ ਕੈਮਰਾ ਕਰਦੇ ਚੈੱਕ, ਦੇਖਦੇ ਕੀ ਪ੍ਰੋਬਲਮ ਆ ਆਪਣੇ ਬੋਰ ਦੇ ਵਿੱਚ ਜੀ।
ਚੱਲ ਬਾਈ। ਕਿੰਨੇ ਕਹਿੰਦੀ ਟੁੱਟਿਆ?
ਇੱਕ ਸੌ ਚਾਲੀ ਪੰਤਾਲੀ ਤੋਂ ਕਹਿੰਦਾ ਸੀ ਉਹ ਯਾਰ।
ਬੋਲ ਚ ਗਲੀ ਤੀ।
ਨਾ ਤੇੜਾ ਹੀ ਆ।
ਰੇਤਾ ਮਾਰਦੀ ਆ।
ਮੇਰੇ ਤਾਂ ਲੱਗ ਸੀ ਮਾਰ।
ਹੂੰ।
ਕਿੰਨੇ ਟਾਈਮ ਬਾਅਦ ਚੱਕਦੀ ਆ ਰੇਤਾ ਬਈ ਇਹ?
ਰੇਤਾ ਤਾਂ ਬਈ ਇਹ ਮੋਟਰ ਮੁੜ ਕੇ ਪਾਈ ਨਹੀਂ।
ਨਾ ਚੱਕਦੀ ਵੀ, ਮਤਲਬ ਚਲਾਉਂਦੀ ਦੀ ਮੋਟਰ।
ਹੈ।
ਇਹਦਾ ਇੱਕੋ ਲੱਖ ਤੀ ਉਹ ਹੋਇਆ ਬਈ।
ਇਹਦੇ ਇੱਕੇ ਲਖਤੀ ਉਹ ਹੋਇਆ।
ਕਿੰਨਾ ਹੋ ਗਿਆ? ਇੱਕ ਸੌ ਵੀਹ ਤੇ ਤਾਂ ਪਾਣੀ ਦਾ।
ਇੱਕ ਸੌ ਵੀਹ ਤੇ ਆ ਬਈ, ਮੈਂ ਤੈਨੂੰ ਦੱਸਿਆ ਨੀ।
ਹੂੰ।
ਚੱਲ ਜਾਣ ਦੇ।
ਸੋਲਾਂ ਅਠਾਰਾਂ ਸੀ ਸੋਲਾਂ।
ਸਤਾਰਾਂ।
ਚਾਲੀ ਤੋਂ ਬਾਅਦ ਹੌਲੀ ਚੱਲੀ, ਹੌਲੀ ਚੱਲੀ ਹੁਣ। ਕਿੰਨਾ ਹੋ ਗਿਆ ਉਰੇ? ਚੱਲ ਹੌਲੀ ਚੱਲੀ, ਹੌਲੀ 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 ਹੌਲੀ। ਕਿੰਨਾ ਹੋ ਗਿਆ ਉਰੇ?
ਹੂੰ।
ਇੱਕ ਸੌ ਤਰਵੰਜਾ ਹੈਗਾ।
ਤੇ ਇਹ ਇੱਧਰਲੇ ਪਾਸੇ ਕਿੱਥੋਂ ਟੁੱਟਾ ਹੋਇਆ?
ਉਹ ਦੇ ਉਹ ਦਿਸੀ ਜਾਂਦੀ ਆਹ ਦੇ।
ਇਕੱਠਾ ਚੱਲ ਜਾਣ ਦੇ ਇਹਦਾ ਕੋਈ ਨਾ। ਕਿੰਨੇ ਤੇ ਕਹਿੰਦੀ ਉਹ?
ਉਹ ਇੱਕ ਸੌ ਚਾਲੀ ਪੰਤਾਲੀ ਤੇ ਕਹਿ ਕੇ ਕਰਨਗੇ।
ਆ ਠੀਕ ਆ, ਆ ਜਾਂਦਾ ਆ ਆ ਵੀ ਪਾਟਿਆ ਪਿਆ ਇਧਰੋਂ, ਆ ਵੀ ਪਾਟਿਆ ਪਿਆ ਪਾਈਪ।
ਹੂੰ।
ਇਹ ਕਿੰਨਾ ਹੋ ਗਿਆ ਉਰੇ? ਇੱਕ ਸੌ ਅਠਵੰਜਾ ਤੇ ਬਈ ਤਿੰਨ ਹੋ ਗਏ, ਪੰਜ ਫੁੱਟ ਹੈ ਜੀ ਇਹ।
ਪੰਜ ਫੁੱਟ ਹੋਈ।
ਚੱਲ ਜਾਣ ਦੇ, ਤੋਰੀ ਚੱਲ। ਇੱਕ ਥਾਂ ਹੀ ਦੱਸਿਆ।
ਹਾਂ, ਇੱਕ ਥਾਂ ਹੀ।
ਉੱਪਰ ਕਰੀ ਮਾੜਾ ਜਿਹਾ, ਥੱਲੇ ਕਰ, ਥੱਲੇ ਕਰੀ ਥੋੜਾ ਜਿਹਾ। ਹੌਲੀ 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 ਹੌਲੀ, ਉੱਪਰ ਕਰੀ ਮਾੜਾ ਜਿਹਾ, ਹੋਰ ਕਰ ਉੱਪਰ। ਜਾਣ ਦੇ। ਕਿੰਨਾ ਹੋ ਗਿਆ ਉਰੇ?
ਇੱਥੇ ਮੋਟਰ ਹੈ।
ਹੂੰ।
ਚੱਲ ਜਾਣ ਦੇ।
ਖਾਲੀ ਹੈ ਜਾਂ ਕਿਹਦੀ ਹੈ?
ਤਾਂ ਮੋਟਰ ਮੋਟਰ ਪਾਈ ਹੋਣੀ ਜਾਂ ਕਿਤੇ ਬੁੱਕੀ ਬੁੱਕੀ ਲਾਈ ਹੋਣੀ।
ਬੁੱਕ ਲਈ ਸੀ ਓਏ।
ਨਾ, ਬੁੱਕੇ ਬੁੱਕੇ ਨਹੀਂ ਲਾਈ, ਮੈਂ ਤਾਂ ਮਸ਼ੀਨ ਤਾਂ ਚੱਲਣ ਦੀ ਆ।
ਮੋਟਰ ਮੋਟਰ ਨਾਲ ਥੱਲੇ ਲੰਘਾਈ ਹੋਵੇ, ਸਲੋਚਨ ਸਲੂਚਨ ਨਾਲ ਹੀ ਨਾ ਹੋਵੇ।
ਨਾ ਜੀ, ਮੋਟਰ ਵੀ ਨਹੀਂ ਲਗਾਈ ਹੈ ਜੀ। ਇੱਕ ਸਾਈਡ ਜੀ ਹੁੰਦਾ, ਸਾਰਾ ਗੋਲ ਨਹੀਂ ਦਿਖਾਉਂਦਾ ਨਾ।
ਬੋਰਡ ਉਹ ਬਈ ਉਹ ਟੇਢਾ ਹੋਇਆ ਹੋਇਆ, ਸਾਕਟ ਸੂਟ ਟੇਢਾ ਮਾੜਾ ਮੋਟਾ।
ਨਹੀਂ,
ਆ ਵੀ ਟੇਢਾ ਤੀ ਸਾਕਟ, ਮਾੜਾ ਮੋਟਾ ਝੁਕਿਆ ਹੋਇਆ, ਨਹੀਂ ਤਾਂ ਵਿਚਾਲੇ ਜਾਂਦਾ ਹੁੰਦਾ ਕੈਮਰਾ ਤਾਂ।
ਟਾਈਮ ਹੁਣ ਸਹੀ ਆ।
ਕਈ ਵਾਰ ਵਿਚਾਲੇ ਹੋ ਜਾਂਦਾ, ਸਿੱਧਾ ਹੁੰਦਾ ਜਿੱਥੇ ਸਾਕਟ ਟੇਢਾ ਹੁੰਦਾ ਉਹ ਦੂਜੇ ਪਾਸੇ ਘੁੰਮ ਜਾਂਦਾ। ਹੁਣ ਚਾਰੇ ਪਾਸੇ, ਹੁਣ ਵਿਚਾਲਾ ਹੈ। ਆ ਵੀ ਟੇਢਾ ਸਾਕਟ ਆ, ਕਿਉਂ ਇੱਕ ਪਾਸੇ ਸਾਈਡ ਦਿਖੀ ਨਹੀਂ ਹੈਗੀ, ਸਾਈਡ ਦੀ ਇੱਕ ਪਾਸੇ ਸਾਕਟ ਦੀ ਸਾਈਡ ਦੀ ਨਹੀਂ, ਤਾਂ ਹੀ ਦੂਜੇ ਪਾਸੇ ਰੂਪ ਬਣ ਜਾਂਦਾ ਉਹਦਾ।
ਮੰਨ ਲਓ ਵੀ ਜਿੱਥੇ ਆਪਾਂ ਨੂੰ ਤੁਹਾਨੂੰ ਸ਼ੱਕ ਹੋਇਆ, ਉੱਥੇ ਮਾੜਾ ਜਿਹਾ ਕੈਮਰਾ ਘੁਮਾ ਕੇ ਪਤਾ ਲੱਗ ਜੂ, ਦੇਖ ਲਿਓ।
ਹੂੰ ਹੂੰ।
ਕੋਈ ਨਾ ਕੋਈ ਨਹੀਂ ਦੱਸ ਦਾਂਗੇ ਜੋ ਹੋਇਆ। ਪਾਈਪ ਹੀ ਚਿੱਟਾ ਹੁੰਦਾ ਉੱਥੇ ਚਾਰੇ ਪਾਸੇ ਜਿੱਥੋਂ ਸ਼ੱਕ ਹੁੰਦਾ।
ਨਹੀਂ, ਉਹ ਜਿਹੜਾ ਇੱਕ ਸੌ ਤਰਵੰਜਾ ਤੋਂ ਵੀ ਕਹਿੰਦੇ ਸੀ ਤੁਸੀਂ ਦੁਬਾਰੇ ਉੱਥੇ ਜੋ ਬਾਹਰ ਕੱਢਿਆ।
ਨਾ ਨਾ, ਇੱਕ ਸੌ ਤਰਵੰਜਾ ਜੋ ਦਸ ਫੁੱਟ ਉੱਪਰ ਖਾਵਾਂਗੇ ਪਾਈਪ ਆਪਾਂ। ਨਾ ਸਾਕਟ ਟੇਢਾ ਹੈ ਆ, ਇੱਕ ਪਾਸੇ ਉਹ ਦਿੰਦਾ, ਦੂਜੇ ਪਾਸੇ ਉਹ ਸਾਕਟ ਵੱਧ ਦਿੰਦਾ।
ਤਰਵੰਜਾ ਚੋਂ ਦਸ ਕੱਢੀ।
ਤਰਤਾਲੀ, ਤਰਤਾਲੀ ਤੋਂ ਰੇਟ ਤੱਕ ਆ ਜੂ।
ਚਾਲੀ ਤੇ ਉੱਪਰ ਰੋਕ ਦੇ ਪੈਪ, ਚਾਲੀ ਤੇ ਰੋਕ ਦਿਓ।
ਹੈ ਜੀ? ਨਹੀਂ, ਤਰਵੰਜਾ ਤੋਂ ਫਿਰ ਥੱਲੇ ਘੱਟ ਨਹੀਂ ਰਹੀ, ਅਠਵੰਜਾ ਤੇ ਦੋ ਸੱਠ ਹੀ ਰਹਿ ਜੂਗਾ ਥੱਲੇ ਤਾਂ ਦੋ ਫੁੱਟ ਜੀ। ਜੇ ਪੰਤਾਲੀ ਤੇ ਵੀ ਰੋਕਿਆ ਤਾਂ ਵੀ ਮੰਨ ਲਓ ਵੀ ਪੈਂਹਠ ਤੱਕ ਵਗ ਜੂਗਾ ਉਹ।
ਹੂੰ।
ਹੈ ਜੀ?
ਪੰਤਾਲੀ ਤੇ ਪੰਜ ਫੁੱਟ ਦਾ ਫਲਟ ਹੈਗਾ, ਹਾਂ।
ਪੰਤਾਲੀ ਤੋਂ ਤਰਵੰਜਾ ਦਾ ਸਾਨੂੰ ਬਥੇਰਾ। ਹੂੰ। ਜੇ ਆਪਾਂ ਹੁਣ ਚਾਲੀ ਤੇ ਰੋਕਤਾ, ਉਹ ਸੱਠ ਤੇ ਜਾ ਕੇ ਖੜ ਜੂਗਾ, ਅਠਵੰਜਾ ਤੱਕ ਤਾਂ ਪੱਟ ਹੀ ਹੋਇਆ।
ਉਹੀ ਪੰਜ ਦਸ ਪੰਜ ਪੰਜ ਫੁੱਟ, ਉਹੀ ਪੰਜ ਦਸ ਸੀ।
ਉੱਥੇ ਤੱਕ ਤਾਂ ਪੈਪ ਸਹੀ ਹੈ ਜਮਾ ਥੱਲੇ ਤਾਂ। ਪੰਤਾਲੀ ਤੇ ਰੋਕਦੇ ਤਾਂ ਵੀ ਕੋਈ ਉਹ ਨਹੀਂ ਹੈਗਾ।
ਹੂੰ।
ਕੈਵਿਟੀ ਹੈ।
ਕੈਪਟੀ
ਕੈਵਟੀ
ਥੱਲੋਂ ਤਾਂ ਸਹੀ ਤੀ ਸਾਰਾ,
ਸਾਢੇ ਤਿੰਨ ਸੌ।
ਹੈ ਜੀ।
ਥੱਲੋਂ ਸਹੀ ਤੀ।
ਥੱਲੋਂ ਤਾਂ ਸਾਰਾ ਸਾਰਾ ਉਹਨੇ ਤਾਂ ਸਹੀ ਦੱਸਿਆ, ਬਾਕੀ ਭਾਈ ਹੁਣ ਤੁਹਾਡਾ ਕੈਮਰਾ ਦੱਸੂਗਾ।
ਹੂੰ।
ਨਾਲੇ ਐਂ ਪਤਾ ਲੱਗੂਗਾ ਵੀ ਕਈ ਵਾਰ ਰੇਤਾ ਰੂਤਾ ਤਾਂ ਨਹੀਂ ਡਿੱਗਿਆ ਥੱਲੇ ਚ।
ਕਿੰਨਾ ਡੂੰਘਾ? ਸਾਢੇ ਤਿੰਨ ਸੋਲਾਂ।
ਸਾਢੇ ਤਿੰਨ ਸੌ ਜੀ।
ਤਿੰਨ ਸੌ ਦਸ ਮਾਲ ਪਿਆ ਹੋਣਾ।
ਇਹੀ ਦੱਸਣਗੇ ਹੁਣ, ਦੱਸਣਗੇ।
ਤਿੰਨ ਸੌ ਦਸ ਮਾਲ,
ਤਾਰ ਕਿੰਨੀ ਦੀ ਤੀ?
ਹੈ ਜੀ।
ਸਾਢੇ ਤਿੰਨ ਸੌ ਸੱਤਰ।
ਹੌਲੀ, ਕਿੰਨਾ ਹੋ ਗਿਆ?
ਤਿੰਨ ਸੌ ਦਸ ਮਾਲ ਪਿਆ ਹੋਣਾ।
ਤਿੰਨ ਸੌ ਦਸ ਪਿਆ।
ਤਿੰਨ ਸੌ ਦਸ ਮਾਲ ਆ। ਕਿਆ ਖੜੀ ਮਾੜੇ ਤੇ ਬੋਰ ਹੋਏ।
ਚੱਲ ਬਈ।
ਹੂੰ।
ਆ ਗਿਆ ਟਗਾਈਆਂ ਇੱਕ।
ਤੇ ਗਏ ਸੀੜੇ ਨੇ ਚ ਬਰੀਕ ਜਿਹਾ ਰੇਤਾ ਮਾਰਦਾ ਹੁਣ।
ਸੀੜੇ ਨੇ। ਉਹ ਪੈਪ ਦੇ ਕੋਲ ਸੀੜਾ ਉਹਦੇ ਲੰਘ ਕੇ ਗਿਆ।
ਨਾ ਕੋ ਰੇਤਾ ਤਾਂ ਉਹ ਤਾਂ ਹੋਊਗਾ, ਮੈਂ ਤਾਂ ਨਹੀਂ ਕਹਿੰਦਾ ਵੀ
ਚੱਲਣ ਵੇਲੇ ਮਾਰਦਾ ਨਾ ਮਾੜਾ ਜਿਹਾ।
ਚੱਲ
ਚੱਲਣ ਦਾ।
ਜਾਣ ਦੇ।
ਚੱਲ ਚੱਲ।
ਹੌਲੀ ਹੌਲੀ ਹੌਲੀ, ਬਸ।
ਆ ਕੀ ਡਿੱਗਿਆ ਪਿਆ ਜੀ?
ਸਿਆਣਾ ਪਿਆ ਓਏ।
ਉੱਪਰ ਕਰੀ ਮਾੜਾ ਜਿਹਾ।
ਚੂਹਾ।
ਥੱਲੇ ਕਰ। ਬਸ।
ਉਹ ਚੂਹਾ ਪਿਆ। ਹੂੰ।
ਚੱਲ ਕੁਛ ਪਿਆ ਹੋਵੇ ਧਰਤੀ ਦੇ ਅੰਦਰ ਤਾਂ।
ਕਿੰਨਾ ਹੋ ਗਿਆ?
ਤਿੰਨ ਸੌ ਬਾਈ ਹੈ ਜੀ ਟੋਟਲ। ਛੱਪੜੀ ਆ ਗਈ।
ਹੂੰ, ਪਾਣੀ ਤਾਂ ਫੁੱਲ ਤੀ ਕਹਿੰਦਾ।
ਪਾਣੀ ਫੁੱਲ
ਤਿੰਨ ਸੌ ਦਸ ਮਾਲ ਆ, ਤਿੰਨ ਸੌ ਬਾਈ ਹੋਇਆ, ਬਾਰਾਂ ਫੁੱਟ ਖਾਲੀ ਹੋਵੇ।
ਆ। ਬਈ ਇਹ ਕੀ ਆਹ ਕਾ ਭੱਜੇ ਫਿਰਦੇ ਕਿ ਇਹ?
ਕੰਨ ਨੇ ਜੀ ਮਿੱਟੀ ਦੇ ਹਲਕੇ ਹਲਕੇ, ਬਰੀਕ ਬਰੀਕ ਕੰਨ, ਉਹ ਭੱਜੇ ਫਿਰਦੇ ਨੇਗੇ ਬੱਚੇ ਦੇ।
ਅੱਛਾ।
ਮੈਂ ਤਾਂ ਲੱਗਦਾ ਇੱਕ ਦੋ ਬੁੱਕੀਆਂ ਲਾ ਦਿਓ ਤੁਸੀਂ।
ਹੈ ਜੀ।
ਬਸ ਹਣੀ ਚਕਾ ਦੀ ਦਾ ਕੱਢ ਲਾ।
ਬੁੱਕੀਆਂ ਲਾ ਦਿਓ ਇੱਕ ਦੋ, ਬਸ ਕੱਢ ਦੇ।
ਸੋ ਹਾਂਜੀ, ਕੈਮਰਾ ਫਾਈਨਲੀ ਆਪਣਾ ਵੱਜ ਚੁੱਕਿਆ ਗਾ ਤੇ ਕੱਢਦੇ ਆ ਕੈਮਰਾ ਆਪਣਾ ਬਾਹਰੇ ਤੇ ਕਰਦੇ ਆ ਤਾਰ ਇਕੱਠੀ। ਫਿਰ ਇਸ ਤੋਂ ਬਾਅਦ ਤੁਹਾਡੀ ਮਿਸਤਰੀ ਨਾਲ ਗੱਲ ਕਰਾਵਾਂਗੇ ਤੇ ਪੁੱਛਾਂਗੇ ਉਹਨਾਂ ਤੋਂ ਕੀ ਰਿਪੋਰਟ ਆ, ਕੀ ਡਿਟੇਲ ਆਪਣੇ ਬੋਰ ਦੀ ਤੇ ਕੀ ਸੋਲੂਸ਼ਨ ਨਿਕਲੂ, ਕੀ ਹੱਲ ਨਿਕਲੂ ਆਪਣੇ ਬੋਰ ਦਾ ਜੀ।
ਕਰਾਂਗੇ ਮਿਸਤਰੀ ਨਾਲ ਗੱਲ ਤੇ ਪੁੱਛਾਂਗੇ ਕੀ ਰਿਪੋਰਟ ਸੀ ਆਪਣੀ, ਕੀ ਡਿਟੇਲ ਸੀ ਆਪਣੇ ਬੋਰ ਦੀ। ਹਾਂਜੀ ਮਿਸਤਰੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ। ਹਾਂਜੀ, ਪਿੰਡ ਪਹੁੰਚੇ ਪੱਖੋ ਕਲਾਂ ਤੇ ਜ਼ਿਲ੍ਹਾ ਬਰਨਾਲਾ ਦੇ ਬੋਰ ਚੈੱਕ ਕਰਨ ਵਾਸਤੇ ਰੇਤਾ ਮਾਰਦੀ ਦੀ ਮੋਟਰਾਂ ਤੇ ਆਪਣਾ ਬਾਈ ਹੈ ਜਿਹੜਾ ਹੈ ਆਪਣਾ ਗੱਗੂ, ਤੇ ਉਰੇ ਬੋਰਾਂ ਦਾ ਕੰਮ ਕਰਦਾ, ਰਿਪੇਅਰ ਦਾ ਕੰਮ ਵੀ ਕਰਦਾ।
ਹਾਂਜੀ।
ਇਹਨੇ ਆਪਾਂ ਨੂੰ ਬੁਲਾਇਆ ਸੀ ਸਪੈਸ਼ਲ, ਅਸੀਂ ਪਹੁੰਚੇ ਤੀ ਅੱਜ ਉਰੇ ਤੇ ਆਪਾਂ ਨੇ ਬੋਰ ਚੈੱਕ ਕਰ ਲਿਆ। ਇੱਕ ਸੌ ਤਰਵੰਜਾ ਫੁੱਟ ਤੋਂ ਲੈ ਕੇ ਇੱਕ ਸੌ ਛਪੰਜਾ ਤੱਕ ਫਾਲਟ ਹੈ ਇਹਦੇ ਵਿੱਚ, ਮੰਨ ਲਓ ਤਿੰਨ ਕੁ ਫੁੱਟ ਦਾ ਗ- ਫਾਲਟ ਇਹਦੇ ਵਿੱਚ, ਬੋਰ ਚ ਟੁੱਟਿਆ ਹੋਇਆ ਹੈਗਾ ਤੇ ਇਹਦੇ ਕਾਰਨ ਆਪਾਂ ਨੇ ਚੈੱਕ ਕਰਕੇ ਬਾਈ ਨੂੰ ਤਸੱਲੀ ਕਰਵਾਤੀ। ਬਾਕੀ ਹੋਰ ਕੋਈ ਕੰਮ ਕਰਾਉਣਾ ਹੋਵੇ ਸਾਡੇ ਨਾਲ ਸੰਪਰਕ ਕਰ ਸਕਦਾ।
ਕੀ ਹੈ ਆਟੋ ਹੈ
ਮੇਰਾ ਨਾਮ ਮੁਖਤਿਆਰ ਸਿੰਘ ਆ, ਪਿੰਡ ਨਮੋਲ ਤੇ ਜ਼ਿਲ੍ਹਾ ਸੰਗਰੂਰ ਆ, ਤੇ ਮੋਬਾਈਲ ਨੰਬਰ ਸਤਾਨਵੇਂ ਅੱਠ ਸਤਾਰਾਂ ਚੁਰੰਜਾ ਚਾਰ ਨੱਬੇ।
ਗੇਟ।
ਧੰਨਵਾਦ ਜੀ।
ਓਕੇ ਜੀ।